ਪੰਜਾਬ ਦੀਆਂ ਜਾਂ ਕਹਿ ਦਈਏ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਦੀਆਂ ਉਮੀਦਾਂ ਰਾਤ ਦੇ ਵੇਲੇ ਇੱਕ ਵਾਰ ਫਿਰ ਤਿੜਕੀਆਂ। ਕ੍ਰਿਕਟ ਦੇ ਕਰਕੇ, IPL ਦੇ ਮੁਕਾਬਲੇ ਕਰਕੇ, ਪ੍ਰੀਟੀ ਜ਼ਿੰਟਾ ਦੀ ਟੀਮ ਦੇ ਹਾਰਨ ਦੇ ਕਰਕੇ, ਪੰਜਾਬ ਕਿੰਗਜ਼ 11 ਦੇ ਹਾਰਨ ਦੇ ਕਰਕੇ। 18 ਸਾਲਾਂ ਬਾਅਦ ਸੋਕਾ ਮੁੱਕਣ ਲੱਗਾ ਸੀ IPL ਦੇ ਵਿੱਚ ਪੰਜਾਬ ਕਿੰਗਜ਼ 11 ਦਾ, ਪਰ ਉਹ ਸੋਕਾ ਸੋਕਾ ਹੀ ਰਹਿ ਗਿਆ। ਇਸ ਸੋਕੇ ਤੋਂ ਨਿਜਾਤ ਨਹੀਂ ਮਿਲੀ। ਉਹਦਾ ਕਾਰਨ ਹੈ ਕਿ ਜਿਨ੍ਹਾਂ ਦੇ ਨਾਲ ਮੁਕਾਬਲਾ ਸੀ, 18 ਸਾਲ ਤੋਂ ਸੋਕਾ ਉਹ ਵੀ ਝੱਲਦੇ ਸੀ। ਮੁਕਾਬਲੇ ਫਸਵੇਂ ਹੋਏ। ਪੰਜਾਬੀਆਂ ਨੇ shreyasiyer ਨੂੰ ਪਿੰਡਾਂ ਦਾ, ਪੰਜਾਬ ਦਾ ਸਰਪੰਚ ਐਲਾਨਤਾ। ਪੰਜਾਬ ਦੇ ਵਿੱਚ ਚੁਟਕਲੇ ਬਣ ਗਏ ਇਸ ਗੱਲ ਦੇ ਕਿ ਭਾਈ shreyasiyer Punjab ਦਾ ਸਰਪੰਚ ਆ, ਇਸ ਟੀਮ ਦਾ ਸਰਪੰਚ ਆ, ਕਿਉਂਕਿ ਉਹ ਕਪਤਾਨ ਆ। ਉਸੇ ਹਿਸਾਬ ਦੇ ਨਾਲ ਰਾਇਲ ਚੈਲੰਜ ਬੰਗਲੌਰ ਦਾ ਜਿਹੜਾ ਸਰਪੰਚ ਆ ਉਹ ਵਿਰਾਟ ਕੋਹਲੀ ਹੋਇਆ, ਇਹਦਾ ਮਤਲਬ ਇਹ ਆ। ਪਰ ਕਿਉਂਕਿ ਸਾਨੂੰ ਪੰਜਾਬੀਆਂ ਨੂੰ ਜਿੱਥੇ ਪੰਜਾਬ ਸ਼ਬਦ ਆ ਜਾਏ ਉਹਦੇ ਉੱਤੇ ਮਾਣ ਹੁੰਦਾ ਤੇ ਹੋਣਾ ਵੀ ਚਾਹੀਦਾ। ਇਸ ਕਰਕੇ ਐਤਕੀ ਇਉਂ ਲੱਗਾ ਵੀ ਜਿਵੇਂ ਪ੍ਰੀਟੀ ਜ਼ਿੰਟਾ ਉਹ ਨਕੋਦਰ ਦੇ ਕੋਲੇ ਰਹਿਣ ਲੱਗ ਪਈ ਹੁੰਦੀ ਆ, ਜਿਵੇਂ ਉਹ ਕੋਟਕਪੂਰੇ ਦੇ ਕੋਲੇ ਰਹਿਣ ਲੱਗ ਪਈ ਹੁੰਦੀ ਆ, ਜਿਵੇਂ ਕਿ ਤਰਨਤਾਰਨ ਦੇ ਵੱਲ ਰਹਿਣ ਲੱਗ ਪਈ ਹੁੰਦੀ ਆ, ਜਿਵੇਂ ਕਿ ਮੋਹਾਲੀ ਦੇ ਵੱਲ ਰਹਿਣ ਲੱਗ ਪਈ ਹੁੰਦੀ ਆ, ਜਿਵੇਂ ਕਿ ਜਲੰਧਰ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਜਾਂ ਪਟਿਆਲੇ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਰਹਿਣ ਲੱਗ ਪਈ ਹੁੰਦੀ ਆ। ਪੰਜਾਬੀਆਂ ਨੇ ਜਿੰਨੇ ਚੁਟਕਲੇ ਬਣਾਏ, ਪੰਜਾਬੀਆਂ ਨੇ ਜਿੰਨੀ ਸ਼ਾਬਾਸ਼ ਦਿੱਤੀ, ਪੰਜਾਬੀਆਂ ਨੇ ਜਿੰਨੀ ਦਰਿਆਦਿਲੀ ਦਿਖਾਈ, ਪੰਜਾਬੀਆਂ ਨੇ ਜਿਸ ਤਰੀਕੇ ਨਾਲ ਵੀਡੀਓ ਬਣਾਈਆਂ, ਪੰਜਾਬੀਆਂ ਨੇ ਜਿਸ ਤਰੀਕੇ ਨਾਲ ਪੋਸਟਾਂ ਪਾਈਆਂ, ਸੱਚੀ ਮੁੱਚੀ ਕਮਾਲ ਕਰਤੀ। ਪਰ ਉਮੀਦਾਂ ਤਿੜਕ ਗਈਆਂ। ਚਲੋ ਇਹ ਤਿੜਕਦੀਆਂ ਵੀ ਹੁੰਦੀਆਂ, ਇਹ ਜੁੜਦੀਆਂ ਵੀ ਹੁੰਦੀਆਂ ਜਦੋਂ ਖਿਡਾਰੀ ਖੇਡਦੇ ਹੋਣ, ਦੋ ਟੀਮਾਂ ਆਪਸ ਦੇ ਵਿੱਚ ਖੇਡਦੀਆਂ ਹੋਣ, ਤੇ ਉਸ ਵੇਲੇ ਭਾਈ ਇੱਕ ਨੇ ਤਾਂ ਹਾਰਨਾ ਹੀ ਹਾਰਨਾ। ਇਹ ਜ਼ਰੂਰੀ ਨਹੀਂ ਕਿ ਜੋ ਅਸੀਂ ਚਾਹੁੰਦੇ ਹਾਂ ਉਹੀ ਹੋਵੇ। ਇਹੀ ਤਾਂ ਖੇਡ ਭਾਵਨਾ, ਇਸ ਖੇਡ ਭਾਵਨਾ ਦਾ ਸਤਿਕਾਰ ਕਰਨਾ ਚਾਹੀਦਾ। ਬੜੇ ਲੋਕਾਂ ਨੇ ਸੱਟਾ ਲਾਇਆ, ਪਰ ਹੁਣ ਤਾਂ ਸੱਟਾ ਵੀ ਜਿਹੜਾ ਉਹ ਕਾਨੂੰਨੀ ਨਿਯਮਾਂ ਮੁਤਾਬਕ ਬਣ ਗਿਆ। ਹੁਣ ਤਾਂ ਇਹ ਗੱਲ ਕਹੀ ਜਾਂਦੀ ਜੀ ਕਿ ਫਲਾਣੀ ਐਪ ਦੇ ਉੱਤੇ, ਫਲਾਣੀ ਵੈਬਸਾਈਟ ਦੇ ਉੱਤੇ ਸੱਟਾ ਲਾਓ ਤੇ ਭਾਈ ਉਹਦੇ ਪੈਸੇ ਐਦਾਂ ਹੋ ਜਾਣੇ ਆ। ਜਿਨ੍ਹਾਂ ਨੇ ਪੰਜਾਬ ਕਿੰਗਸ ਦੇ ਉੱਤੇ ਕਰੋੜਾਂ ਰੁਪਈਆ ਲਾਇਆ ਸੀ ਉਹ ਡੁੱਬ ਗਿਆ, ਜਿਨ੍ਹਾਂ ਨੇ ਰਾਇਲ ਚੈਲੰਜਰ ਬੰਗਲੌਰ ਦੇ ਉੱਤੇ ਕਰੋੜਾਂ ਰੁਪਈਆ ਲਾਇਆ ਸੀ ਉਹ ਦੁੱਗਣਾ ਵੀ ਹੋ ਗਿਆ, ਕਿਸੇ ਦਾ ਡੇਢਾ ਵੀ ਹੋ ਗਿਆ, ਕਿਸੇ ਦਾ ਕਿਵੇਂ ਤੇ ਕਿਸੇ ਦਾ ਕਿਵੇਂ ਹੋ ਗਿਆ। ਹਾਲਾਂਕਿ ਮੈਂ ਸੱਟੇ ਦੇ ਬਹੁਤਾ ਪੱਖ ਦੇ ਵਿੱਚ ਨਹੀਂ, ਪਰ ਜਦੋਂ ਹੌਲੀ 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 ਆਧੁਨਿਕੀਕਰਨ ਕਰਕੇ ਨਿਯਮਾਂ ਦੇ ਵਿੱਚ ਲਿਆ ਕੇ ਤੇ ਉਹਨੂੰ ਵੀ ਕਹਿ ਦਿੱਤਾ ਗਿਆ ਜੀ ਕਿ ਇਹ ਵਾਜਬ ਤਰੀਕਾ ਇਹੀ ਹੈ, ਤੇ ਚਲੋ ਫਿਰ ਤਾਂ ਲੋਕਾਂ ਨੇ ਲਾਉਣਾ ਹੀ ਆ। ਪਰ ਹੋਇਆ ਕੀ ਆ, ਇਹ ਖੇਡ ਦੇ ਵਿੱਚ ਹਾਰ ਕਿਉਂ ਗਈ ਪੰਜਾਬ ਦੀ ਟੀਮ? ਇਹ ਕਿਹੜੇ ਕਾਰਨ ਬਣੇ ਜਿਹਦੇ ਕਰਕੇ ਆਸਾਂ ਹੋਰ ਸੀ ਤੇ ਬਣ ਕੁਝ ਹੋਰ ਗਿਆ? ਅਸਲ ਦੇ ਵਿੱਚ ਕਾਰਨ ਇਹ ਆ, ਜਿਹੜੇ ਕਿ ਖੇਡ ਮਾਹਰ ਆ ਉਹ ਇਹ ਗੱਲ ਕਹਿੰਦੇ ਵੀ ਜਿਹੜੇ ਇਹ ਪੰਜਾਬ ਕਿੰਗਜ਼ 11 ਦੇ ਖਿਡਾਰੀ ਆ ਬਹੁਤੇ, ਜਿਨ੍ਹਾਂ ਨੇ ਐਤਕੀ ਆਪਣੇ ਜਜ਼ਬੇ ਨਾਲ, ਆਪਣੇ ਜੋਸ਼ ਦੇ ਨਾਲ ਟੀਮ ਨੂੰ ਪਹੁੰਚਾ ਦਿੱਤਾ ਐਤਕੀ ਫਾਈਨਲ ਦੇ ਵਿੱਚ, ਉਹ ਫਾਈਨਲ ਮੁਕਾਬਲਾ ਖੇਡਣ ਦਾ ਬਹੁਤਾ ਤਜਰਬਾ ਨਹੀਂ ਸੀ ਜਾਣਦੇ। ਉਹਨਾਂ ਦੇ ਵਿੱਚ ਬੈਟਿੰਗ ਦੀ ਓਨੀ ਕਪੈਸਿਟੀ, ਬੈਟਿੰਗ ਦੇ ਓਨੇ ਬਰੀਕੀ ਗੁਰ ਨਹੀਂ ਸੀ, ਜਿਹਦੇ ਕਰਕੇ ਉਹ ਵਿਰਾਟ ਕੋਹਲੀ ਦੀ ਟੀਮ ਦੇ ਮੂਹਰੇ ਟਿਕ ਨਹੀਂ ਸਕੇ। ਜਦੋਂ ਸਰਪੰਚ ਯਾਨੀ ਕਿ shreyasiyer ਇੱਕ ਦੌੜ ਬਣਾ ਕੇ ਆਊਟ ਹੋਇਆ, ਲੋਕਾਂ ਦੀਆਂ ਉਮੀਦਾਂ ਤਿੜਕ ਗਈਆਂ। ਪਰ ਹਾਂ, ਅਖੀਰਲੇ ਓਵਰ ਦੇ ਵਿੱਚ ਜਦੋਂ ਤਿੰਨ ਛੱਕੇ ਲੱਗੇ ਆ, ਲੱਗਦਾ ਇਹ ਸੀ ਕਿ ਜੇਕਰ ਇੱਕ ਗੇਂਦ ਹੋਰ ਹੁੰਦੀ, ਉਸ ਇੱਕ ਗੇਂਦ ਦੇ ਉੱਤੇ ਇੱਕ ਛੱਕਾ ਹੋਰ ਲੱਗ ਜਾਂਦਾ, ਤਾਂ 6 ਦੌੜਾਂ ਦੇ ਨਾਲ ਪੰਜਾਬ ਕਿੰਗਜ਼ 11 ਟੀਮ ਹਾਰੀ ਆ ਤੇ ਇਹ ਸ਼ਾਇਦ ਜਿੱਤ ਵੀ ਜਾਂਦੀ, ਪਰ ਉਹ ਜੇ ਸ਼ਬਦ ਵਿੱਚ ਆ ਗਿਆ। ਇਹ ਜੇ ਸ਼ਬਦ ਆ ਜਿਹੜਾ, ਉਹੀ ਕਦੇ ਮੁੱਕਦਾ ਨਹੀਂ ਤੇ ਉਹੀ ਕਦੇ ਰੁਕਦਾ ਨਹੀਂ। ਮੈਂ ਅਕਸਰ ਇਹ ਸੋਚਦਾ ਹੁੰਦਾ ਵੀ ਜਦੋਂ ਦੋ ਜਾਂ ਤਿੰਨ ਜਾਂ ਚਾਰ ਰਾਜਨੀਤਿਕ ਲੋਕਾਂ ਦੇ ਕਿਸੇ ਚੋਣ ਦੇ ਵਿੱਚ ਮੁਕਾਬਲੇ ਹੁੰਦੇ, ਤਾਂ ਕਈ ਵਾਰੀ ਕੋਈ ਬੰਦਾ 10 ਵੋਟਾਂ ਤੇ ਵੀ ਜਿੱਤ ਜਾਂਦਾ, ਕਈ ਵਾਰੀ 20 ਵੋਟਾਂ ਤੇ ਵੀ ਜਿੱਤ ਜਾਂਦਾ। ਫਿਰ ਇਹ ਗੱਲ ਹੁੰਦੀ ਵੀ ਜੇ ਕਿਤੇ ਇਉਂ ਹੋ ਜਾਂਦਾ, ਜੇ ਫਲਾਣੇ ਵਾਰਡ ਦੇ ਵਿੱਚੋਂ ਇਉਂ ਹੋ ਜਾਂਦਾ, ਇੱਕ ਮਸ਼ੀਨ ਦੇ ਵਿੱਚ ਇਉਂ ਦੀ ਥਾਂ ਇਉਂ ਹੋ ਜਾਂਦਾ, ਤਾਂ ਗੱਲ ਹੋਰ ਹੁੰਦੀ, ਪਰ ਉਹ ਜੇ ਜੇ ਰਹਿ ਜਾਂਦੀ ਆ। ਇਹੀ ਤਾਂ ਮੁਕਾਬਲੇ ਦੀ ਖੂਬਸੂਰਤੀ ਹੁੰਦੀ ਆ। ਸਾਰੀਆਂ ਟੀਮਾਂ ਨੇ ਬਹੁਤ ਜ਼ੋਰ ਲਾਇਆ, ਸਾਰੀਆਂ ਟੀਮਾਂ ਨੇ ਬਹੁਤ ਕਮਾਲ ਕੀਤੀ, ਸਾਰੀਆਂ ਟੀਮਾਂ ਨੇ ਆਪਣਾ ਪੂਰਾ ਜਜ਼ਬਾ ਦਿਖਾਇਆ, ਸਾਰੇ ਹੀ ਖਿਡਾਰੀਆਂ ਦਾ ਬਹੁਤ ਬਹੁਤ ਸਨਮਾਨ। ਵਿਰਾਟ ਕੋਹਲੀ ਦੇ ਉੱਤੇ ਵੀ ਚੁਟਕਲੇ ਬਣ ਗਏ। ਲੋਕ ਤਾਂ ਪੰਜਾਬ ਦੇ ਕਹਿਣ ਲੱਗ ਪਏ ਵੀ ਕੋਹਲੀ ਵੀ ਬੰਦਾ ਮਾੜਾ ਨਹੀਂ, ਪਰ ਪ੍ਰੀਤੀ ਜ਼ਿੰਟਾ ਦੇ ਕਰਕੇ ਵੈਰ ਅਸੀਂ ਵਿਰਾਟ ਨਾਲ ਵੀ ਪਾਈ ਫਿਰਦੇ ਆ। ਲੋਕਾਂ ਨੇ ਬੜੇ ਅਜੀਬ ਤਰੀਕੇ ਦੇ ਨਾਲ, ਹਾਸੋਹੀਣੇ ਤਰੀਕੇ ਦੇ ਨਾਲ ਕਈ ਤਰ੍ਹਾਂ ਦੀਆਂ ਕਹਾਵਤਾਂ ਘੜੀਆਂ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ, ਪਰ ਸਰਪੰਚ ਦੀ ਟੀਮ ਹਾਰ ਗਈ, ਜਾਂ ਕਹਿ ਦਈਏ ਵੀ ਭਾਈ ਪੰਜਾਬ ਦੇ ਸਰਪੰਚ ਦੀ ਟੀਮ ਹਾਰ ਗਈ, ਕਿਉਂਕਿ ਉਹ ਪੰਜਾਬ ਦੀ ਟੀਮ ਦਾ ਕਪਤਾਨ ਉਹ ਹਾਰ ਗਿਆ ਜਾਂ ਉਹਦੀ ਟੀਮ ਹਾਰ ਗਈ। ਐਤਕੀ ਪ੍ਰੈਸ਼ਰ ਵੱਧ ਸੀ, ਜਾਂ ਕਹਿ ਦਈਏ ਵੀ ਭਾਈ ਗੇਂਦ ਦੀ ਸਮਝ ਨਹੀਂ ਲੱਗੀ, ਇਸ ਕਰਕੇ ਭਾਈ ਐਤਕੀ ਪ੍ਰੀਤੀ ਜ਼ਿੰਟਾ ਜਿੱਤ ਕੇ ਵੀ ਹਾਰ ਗਈ, ਜਾਂ ਕਹਿ ਦਈਏ ਵੀ ਭਾਈ ਉਹ ਜਿੱਤ ਹੀ ਗਈ, ਕਿਉਂਕਿ ਟੀਮ ਤਾਂ ਇੱਕ ਨੇ ਜਿੱਤਣਾ ਸੀ। ਪਰ ਜਿਸ ਤਰੀਕੇ ਦੇ ਨਾਲ ਫਾਈਨਲ ਦੇ ਵਿੱਚ ਪਹਿਲੀ ਵਾਰ ਪੰਜਾਬ ਕਿੰਗਜ਼ 11 ਪਹੁੰਚੀ ਤੇ ਜਿਸ ਤਰੀਕੇ ਦੇ ਨਾਲ ਪ੍ਰੀਤੀ ਜ਼ਿੰਟਾ ਦੇ ਵੱਲੋਂ ਐਤਕੀ ਪੰਜਾਬੀਆਂ ਦਾ ਸ਼ੁਕਰੀਆ ਅਦਾ ਕੀਤਾ ਗਿਆ, ਉਹ ਵੀ ਕਮਾਲ ਦੀ ਗੱਲ ਸੀ। ਮੈਂ ਪਰਸੋਂ ਚੌਥ ਇੱਕ ਇੰਟਰਵਿਊ ਦੀ ਕੁਝ ਕਲਿੱਪਾਂ ਦੇਖੀਆਂ, ਉਹਦੇ ਵਿੱਚ ਪ੍ਰੀਤੀ ਜ਼ਿੰਟਾ ਨੇ ਇਹ ਗੱਲ ਕਹੀ ਕਿ ਇੱਕ ਦੌਰ ਸੀ ਜਦੋਂ ਅਸੀਂ ਜਿੱਤਿਆ ਹੋਇਆ ਮੈਚ ਹਾਰ ਜਾਂਦੇ ਸੀ, ਐਤਕੀ ਦੌਰ ਉਹ ਆ ਜਦੋਂ ਅਸੀਂ ਮੈਚ ਹਾਰਦੇ ਹਾਰਦੇ ਫਿਰ ਜਿੱਤ ਜਾਂਦੇ ਆ, ਤੇ ਐਤਕੀ ਭਾਈ ਆਪਾਂ ਫਾਈਨਲ ਮੁਕਾਬਲਾ 6 ਦੌੜਾਂ ਦੇ ਫਰਕ ਨਾਲ ਫਿਰ ਹਾਰ ਗਏ ਆ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਮੋਦੀ ਸਟੇਡੀਅਮ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਮੁਕਾਬਲਾ ਰਚਿਆ ਗਿਆ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆਏ, ਜਿੱਥੋਂ ਤੱਕ ਅੱਖ ਦੀ ਮਾਰ ਸੀ ਸਿਰਫ ਤੇ ਸਿਰਫ ਦਰਸ਼ਕ ਨਜ਼ਰ ਆਉਂਦਾ ਸੀ, ਤੇ ਪੂਰਾ ਗਲੈਮਰ ਦਾ ਤੁੜਕਾ ਤੇ ਸ਼ੰਕਰ ਮਹਾਦੇਵਨ ਦਾ ਪੂਰਾ ਜਲਵਾ ਤੇ ਬਾਕੀ ਜਿਹੜੀਆਂ ਹੋਰ ਵੱਖ-ਵੱਖ ਸ਼ਖਸੀਅਤਾਂ ਬਹੁਤ ਵੱਡੀਆਂ ਉੱਚ ਦਮਾਲੜੀਆਂ, ਉਹਨਾਂ ਨੇ ਵੀ ਇਹਦੇ ਵਿੱਚ ਬਰਾਬਰ ਦਾ ਯੋਗਦਾਨ ਪਾਇਆ। ਫਿਰ ਗੱਲ ਇੱਥੇ ਮੁੱਕਦੀ ਆ, ਅਗਲੇ ਵਰੇ ਇਹ IPL ਮੁਕਾਬਲਾ ਫੇਰ ਹੋਣਾ, ਉਦੋਂ ਪਤਾ ਨਹੀਂ ਕਿਹਦਾ ਕਿਹਦੇ ਨਾਲ ਮੁਕਾਬਲਾ ਹੋਣਾ, ਪਰ ਐਤਕੀ ਇਸ ਮੁਕਾਬਲੇ ਦੇ ਵਿੱਚ ਪ੍ਰੀਤੀ ਜ਼ਿੰਟਾ ਸਾਨੂੰ ਪੰਜਾਬਣ ਲੱਗਣ ਲੱਗ ਪਈ ਆ। ਐਤਕੀ ਇਸ ਮੁਕਾਬਲੇ ਦੇ ਵਿੱਚ ਇਉਂ ਲੱਗਾ ਵੀ ਉਹ ਖੇਤਾਂ ਦੇ ਵਿੱਚ ਕੰਮ ਕਰਦੇ ਕਿਸੇ ਬੰਦੇ ਨਾਲ ਵਿਆਹੀ ਆ, ਉਹ ਨੇਸ ਵਾਡੀਆ ਦੇ ਨਾਲ ਨਹੀਂ ਉਹਦੀ ਜ਼ਿੰਦਗੀ ਦਾ ਸਫ਼ਰ, ਕਿਉਂਕਿ ਉਹ ਪੰਜਾਬ ਦੇ ਲੋਕਾਂ ਨੂੰ ਇਉਂ ਲੱਗਣ ਲੱਗ ਪਈ ਵੀ ਇਹ ਪੰਜਾਬਣ ਆ ਤੇ ਪੰਜਾਬੀ ਲੋਕ ਇਵੇਂ ਹੀ ਕਰਦੇ ਹੁੰਦੇ ਆ। ਅਸੀਂ ਪੰਜਾਬੀ ਆ ਜਿਹੜੇ, ਉਹ ਇਸ ਤਰੀਕੇ ਦੇ ਨਾਲ ਹੀ ਸੋਚਦੇ ਹੁੰਦੇ ਆ, ਜਿੱਥੇ ਪੰਜਾਬ ਸ਼ਬਦ ਆ ਗਿਆ ਉੱਥੇ ਅਸੀਂ ਜਜ਼ਬਾਤੀ ਵੀ ਹੁੰਦੇ ਆ। ਜੇ ਮੰਨ ਲਓ ਪ੍ਰੀਤੀ ਜ਼ਿੰਟਾ ਰਾਇਲ ਚੈਲੰਜ ਬੰਗਲੌਰ ਦੀ ਮਾਲਕਣ ਹੁੰਦੀ, ਜੇ ਇਹ ਕਿਸੇ ਹੋਰ ਟੀਮ ਦੀ ਜਿਹੜੀ ਉਹ ਹੁੰਦੀ ਆ, ਰਾਜਸਥਾਨ ਵਾਲੀ ਟੀਮ ਦੀ ਹੁੰਦੀ, ਤੇ ਫਿਰ ਸ਼ਾਇਦ ਸਾਡੇ ਜਜ਼ਬਾਤ ਇਵੇਂ ਨਹੀਂ ਸੀ ਜੁੜਨੇ। ਜੇ ਕੋਈ ਹੋਰ ਮਾਲਕ ਹੁੰਦਾ ਇਸ ਟੀਮ ਦਾ, ਤੇ ਪਰ ਹੁੰਦੀ ਉਹ ਟੀਮ ਪੰਜਾਬ ਦੀ, ਤੇ ਫਿਰ ਸਾਡੇ ਜਜ਼ਬਾਤ ਉਹਦੇ ਨਾਲ ਵੀ ਜੁੜ ਜਾਣੇ ਸੀ। ਇਹ ਪੰਜਾਬੀਆਂ ਦੀ ਖੂਬਸੂਰਤੀ ਆ, ਪੰਜਾਬੀ ਟੀਵੀ ਨਹੀਂ ਤੋੜਦੇ।
ਹੋਰ ਲੋਕ ਬੜੇ ਟੀਵੀ ਤੋੜ ਦਿੰਦੇ ਹੁੰਦੇ ਆ। ਜਦੋਂ ਦੋ ਦੇਸ਼ਾਂ ਦੇ ਮੁਕਾਬਲੇ ਹੁੰਦੇ, ਮੈਂ ਸੋਚਦਾ ਹੁੰਦਾ ਵੀ ਯਾਰ ਟੀਵੀ ਕਾਹਤੋਂ ਤੋੜਦੇ ਹੋ? ਟੀਵੀ ਤੋੜਨ ਦੀ ਕੀ ਲੋੜ ਆ? ਟੀਵੀ ਨਾ ਤੋੜੋ, ਖੇਡ ਨੂੰ ਖੇਡ ਦੇ ਰੂਪ ਦੇ ਵਿੱਚ ਸਮਝੋ, ਖੇਡ ਦੇ ਤੌਰ ਤੇ ਜਾਣੋ। ਪਰ ਅਸੀਂ ਕਈ ਵਾਰੀ ਲੋੜੋਂ ਵੱਧ ਜਜ਼ਬਾਤੀ ਹੋ ਜਾਂਦੇ ਆ। ਪਰ ਹਾਂ, ਇਹ ਕਿਉਂਕਿ ਦੁਨੀਆ ਦੇ ਵਿੱਚ ਪ੍ਰਚਾਰਿਆ ਗਿਆ ਸੀ ਮੁਕਾਬਲਾ ਤੇ ਭਾਰਤ ਦੇ ਬੱਚੇ ਬੱਚੇ ਤੱਕ IPL ਦੀ ਜਾਣਕਾਰੀ ਪਹੁੰਚੀ, ਪਰ ਇਹਦੇ ਵਿੱਚੋਂ ਕੁਝ ਕੁ ਗੱਲਾਂ ਨਿਕਲਣੀਆਂ ਚਾਹੀਦੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਮਹਾਮੇਲਾ ਕਰਵਾਇਆ ਗਿਆ, ਕਿਸ ਤਰੀਕੇ ਦੇ ਨਾਲ ਵੱਖ-ਵੱਖ ਡਿਜੀਟਲ ਸਾਧਨਾਂ ਤੋਂ ਇਹਦੇ ਵਿੱਚੋਂ ਪੈਸੇ ਕਮਾਏ ਗਏ ਆ, ਕਿਵੇਂ ਇਹਦੇ ਵਿੱਚੋਂ ਐਡਵਰਟਾਈਜ਼ਮੈਂਟ ਦੇ ਵਿੱਚੋਂ ਰਕਮ ਕੱਢੀ ਜਾਂਦੀ ਆ, ਕਿਵੇਂ ਖਿਡਾਰੀਆਂ ਦੀ ਬੋਲੀ ਲੱਗਦੀ ਆ, ਕਿਸ ਤਰੀਕੇ ਨਾਲ ਟਿਕਟਾਂ ਵਿਕਦੀਆਂ, ਕਿਵੇਂ ਟਿਕਟਾਂ ਬਲੈਕ ਹੁੰਦੀਆਂ, ਕਿਵੇਂ ਖਿਡਾਰੀਆਂ ਦੇ ਉੱਤੇ ਮਾਣ ਸਨਮਾਨ ਲੱਗਦੇ ਆ, ਕਿਵੇਂ ਇਹਦੇ ਵਿੱਚ ਸੱਟਾ ਲੱਗਦਾ। ਰੁਪਈਏ ਹਾਰਿਆਂ ਨੇ ਵੀ ਕਮਾਏ ਆ, ਰੁਪਈਏ ਜਿੱਤਿਆਂ ਨੇ ਵੀ ਕਮਾਏ ਆ, ਰੁਪਈਏ ਘੱਟ ਦੌੜਾਂ ਬਣਾਉਣ ਵਾਲੇ ਖਿਡਾਰੀਆਂ ਨੇ ਵੀ ਕਮਾਏ ਆ, ਰੁਪਈਏ ਜਿਹੜੇ ਮੈਨ ਆਫ the match ਬਣਨ ਵਾਲਿਆਂ ਨੇ ਵੀ ਕਮਾਏ ਆ। ਸੋ ਮਤਲਬ ਕਹਿਣ ਦਾ ਇਹ ਜੀ ਕਿ ਇਹਦੇ ਵਿੱਚ ਘਾਟਾ ਕਿਸੇ ਨੂੰ ਸ਼ਾਇਦ ਮਾੜਾ ਮੋਟਾ ਹੋਵੇ ਜਾਂ ਨਹੀਂ ਹੋਵੇ, ਪਰ ਮੈਂ ਜਿੰਨੀ ਕੁ ਰਿਪੋਰਟ ਪੜ੍ਹੀ ਆ, ਇਹਦੇ ਵਿੱਚ ਘਾਟਾ ਕਿਸੇ ਨੂੰ ਬਹੁਤਾ ਪੈਂਦਾ ਨਹੀਂ। ਜੇਕਰ ਘਾਟਾ ਦਰ ਘਾਟਾ ਪੈਂਦਾ ਹੋਵੇ ਤੇ ਫਿਰ ਅਗਲੀ ਵਾਰ ਤਾਂ ਉਹ ਟੀਮ ਮੁਕਾਬਲੇ ਦੇ ਵਿੱਚ ਹੀ ਨਾ ਆਵੇ। ਬੰਦਾ ਕਹਿੰਦਾ ਜੀ ਕਿ ਮੈਂ ਤਿੰਨ ਚਾਰ ਮੁਕਾਬਲੇ ਦੇਖ ਲਏ ਆ, ਹਰ ਵਾਰ ਮੈਨੂੰ ਇੰਨੇ 100 ਕਰੋੜ ਦਾ ਘਾਟਾ ਪੈ ਜਾਂਦਾ, ਆਪਾਂ ਨਹੀਂ ਐਤਕੀ ਟੀਮ ਖਿਡਾਉਣੀ। ਪਰ ਖੇਡ ਰਹੀਆਂ ਨਾ, ਇਹਦਾ ਮਤਲਬ ਘਾਟਾ ਉਵੇਂ ਨਹੀਂ ਪੈਂਦਾ ਜਿਵੇਂ ਕਿ ਆਪਾਂ ਸੋਚਦੇ ਹੁੰਨੇ ਆ। ਪੰਜਾਬੀਆਂ ਨੇ, ਪੂਰੇ ਭਾਰਤੀਆਂ ਨੇ ਆਪਣਾ ਵਕਤ ਦਿੱਤਾ ਤੇ ਐਤਕੀ ਮੈਨੂੰ ਸਭ ਤੋਂ ਚੰਗੀ ਗੱਲ ਇਹ ਲੱਗੀ ਆ ਵੀ ਜਿਹੜੀ ਪੰਜਾਬੀ ਦੇ ਵਿੱਚ ਕਮੈਂਟਰੀ ਹੋਈ ਆ, ਜਿਸ ਤਰੀਕੇ ਦੇ ਨਾਲ ਸਰਪੰਚ ਛਾ ਗਿਆ ਓਏ, ਆ ਸਰਪੰਚ ਨੇ ਜੜ ਤੇ ਕੋਕੇ, ਸਰਪੰਚ ਨੇ ਧੁੱਕੀ ਪਾਤੀ ਓਏ, ਆ ਲੈ ਦੇਖੋ ਬੁੜਕਦੀ ਜਾਂਦੀ ਆ ਗੇਂਦ। ਜਦੋਂ ਆਹ ਗੱਲਾਂ ਹੁੰਦੀਆਂ ਸੀ, ਇੱਥੇ ਚੰਗਾ ਲੱਗਦਾ ਸੀ ਇਹ, ਕਿਉਂਕਿ ਸਾਡੀਆਂ ਪੰਜਾਬੀਆਂ ਦੀਆਂ ਗੱਲਾਂ, ਪੰਜਾਬੀਆਂ ਦੇ ਸਵਾਦ ਦੀਆਂ ਗੱਲਾਂ, ਪੰਜਾਬੀਆਂ ਨੂੰ ਚੰਗੀਆਂ ਲੱਗਣ ਵਾਲੀਆਂ ਗੱਲਾਂ। ਸੋ ਇਸ ਕਰਕੇ ਭਾਈ ਐਤਕੀ ਭੋਜਪੁਰੀ ਦੇ ਵਿੱਚ ਵੀ, ਹਰਿਆਣਵੀ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ, ਅੰਗਰੇਜ਼ੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਵੀ, ਹੋਰ ਜ਼ੁਬਾਨਾਂ ਦੇ ਵਿੱਚ ਵੀ ਐਤਕੀ ਕਮੈਂਟਰੀ ਹੋਈ ਹੈ, ਯਾਨੀ ਕਿ ਹਰ ਸੂਬੇ ਦੀ ਨੁਮਾਇੰਦਗੀ ਕੀਤੀ ਗਈ ਹੈ ਤੇ ਕਰਨੀ ਵੀ ਚਾਹੀਦੀ ਆ। ਖੇਡ ਸਭ ਦੀ ਆ ਤੇ ਸਭ ਨੂੰ ਸਮਝ ਆਉਣੀ ਚਾਹੀਦੀ ਆ। ਉਹਦੀ ਜ਼ੁਬਾਨ ਦੇ ਵਿੱਚ ਜੇਕਰ ਗੱਲ ਹੋਵੇ ਤਾਂ ਗੱਲ ਹੋਰ ਆ। ਇਸ ਕਰਕੇ ਭਾਈ ਇਹ ਮੁਕਾਬਲਾ ਖਤਮ ਹੋਇਆ। ਜਿਹੜਾ ਆਪਾਂ ਨਿੱਤ ਕਹਿੰਦੇ ਸੀ ਯਾਰ ਅੱਜ ਉਹਦਾ ਮੁਕਾਬਲਾ ਉਹਦੇ ਨਾਲ ਆ ਤੇ ਮੈਂ ਦੇਖੂੰ ਹੌਟਸਟਾਰ ਦੇ ਉੱਤੇ ਤੇ ਮੈਂ ਦੇਖੂੰ ਫਲਾਣੀ ਥਾਂ ਦੇ ਉੱਤੇ, ਉਹ ਭਾਈ ਹੁਣ ਪੰਜਾਬੀ ਹੋਰ ਕੰਮਾਂ ਕਾਜਾਂ ਦੇ ਵਿੱਚ ਰੁੱਝ ਜਾਣਗੇ। ਹੁਣ ਆ ਗਈ ਜੀ ਲੁਧਿਆਣੇ ਵਾਲੀ ਚੋਣ ਦੀ ਗੱਲ। ਹੁਣ ਉੱਥੇ ਮੁਕਾਬਲਾ ਹੋਣਾ, ਉਹਦੇ ਵਿੱਚ ਕਿਹਨੇ ਚੌਕਾ ਲਾਉਣਾ ਤੇ ਕਿਹਨੇ ਛੱਕਾ ਲਾਉਣਾ ਤੇ ਕਿਹਨੇ ਆਊਟ ਹੋ ਜਾਣਾ ਤੇ ਕਿਹਨੇ ਕਿੰਨੀਆਂ ਵੋਟਾਂ ਰੂਪੀ ਦੌੜਾਂ ਬਣਾਉਣੀਆਂ। ਹੁਣ ਪੰਜਾਬੀਆਂ ਦਾ ਧਿਆਨ ਇਸ ਪਾਸੇ ਵੱਲ ਹੋਣਾ। ਤੇ ਪੰਜਾਬ ਦੇ ਵਿੱਚ ਮੁੱਦੇ, ਮੈਂ ਥੋੜ੍ਹਾ ਜਿਹਾ ਵਿਸ਼ੇ ਤੋਂ ਪਰੇ ਦੀ ਗੱਲ ਕਰ ਲਾਂ, ਮੁੱਦੇ ਹੋਰ ਵੀ ਬਹੁਤ ਆ। ਜੇ ਅੱਜ shreyasiyer ਸਰਪੰਚ ਕਾਮਯਾਬ ਨਹੀਂ ਹੋਇਆ, ਇੱਕ ਦੌੜ ਬਣਾ ਕੇ ਚਲਾ ਗਿਆ ਫਾਈਨਲ ਮੁਕਾਬਲੇ ਦੇ ਵਿੱਚ, ਤਾਂ ਲੋਕਾਂ ਦੇ ਮਨ ਮਸੂਸੇ ਗਏ ਆ। ਵੈਸੇ ਪਿਛਲੇ ਕੁਝ ਦਿਨਾਂ ਦੇ ਵਿੱਚ ਦੋ ਸਰਪੰਚਾਂ ਬਾਰੇ ਖਬਰਾਂ ਵੀ ਆਈਆਂ। ਭਾਈ ਬਖਤੌਰ ਪਿੰਡ ਹੈਗਾ ਜੀ ਬਠਿੰਡਾ ਦੇ ਵਿੱਚ, ਉੱਥੇ ਆਪਾਂ ਜਾਣਦੇ ਕਿ ਫੌਜੀ ਆ ਜਿਹੜਾ ਸਾਬਕਾ, ਉਹਦੀਆਂ ਲੱਤਾਂ ਤੋੜੀਆਂ ਨਸ਼ਾ ਤਸਕਰਾਂ ਨੇ। ਇਸ ਪਿੰਡ ਦੇ ਸਰਪੰਚ ਨੇ ਇਤਰਾਜ਼ ਜ਼ਾਹਰ ਕੀਤਾ ਕਿ ਸਾਡੇ ਪਿੰਡ ਦੇ ਵਿੱਚ ਨਸ਼ੇ ਬਹੁਤ ਵਿਕਦੇ ਆ ਤੇ ਸਾਡੇ ਪਿੰਡ ਨੂੰ ਬਚਾਇਆ ਜਾਵੇ, ਬਾਕੀ ਲੋਕਾਂ ਵਾਂਗੂ ਸਾਡਾ ਪਿੰਡ ਵਿਕਾਊ ਹੈ। ਉਹਨਾਂ ਨੇ ਗੱਲ ਕਹੀ ਹੈ ਵੀ ਇਸ ਕਰਕੇ ਵਿਕਾਊ ਹੈ ਕਿਉਂਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਚੱਲਦਾ। ਇੱਕ ਸਰਪੰਚ ਇਹ ਵੀ ਆ, ਇੱਕ ਸਰਪੰਚ ਉਹ ਵੀ ਆ ਤ੍ਰਿੱਡਾ ਪਿੰਡ ਦਾ ਜਸ਼ਨ ਬਾਵਾ, ਜਿਹਨੇ ਕਿ ਬੰਦੂਕ ਦੇ ਨਾਲ ਖੁਦਕੁਸ਼ੀ ਕਰ ਲਈ ਹੈ, ਜਿਹਨੇ ਕਿ ਆਪਦੇ ਗੋਲੀ ਮਾਰ ਕੇ ਖੁਦਕੁਸ਼ੀ ਇਸ ਕਰਕੇ ਕੀਤੀ ਹੈ ਕਿਉਂਕਿ ਭਾਵੇਂ ਕਿ ਉਹ ਜਵਾਨ ਉਮਰੇ ਆਮ ਆਦਮੀ ਪਾਰਟੀ ਦਾ ਸਰਪੰਚ ਬਣਿਆ, ਪਰ ਉਹ ਸਤਾਇਆ ਪਿਆ ਸੀ, ਉਹ ਕਲਪਿਆ ਪਿਆ ਸੀ, ਉਹਨੂੰ ਹਰਾਸ ਇੰਨਾ ਕੀਤਾ ਗਿਆ, ਮੈਂਟਲੀ ਤੌਰ ਤੇ ਟੌਰਚਰ ਇੰਨਾ ਕੀਤਾ ਗਿਆ, ਉਹਨੇ ਜਿਉਣ ਨਾਲੋਂ ਮਰਨਾ ਠੀਕ ਸਮਝਿਆ। ਹਾਲਾਂਕਿ ਅਸੀਂ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਕਿ ਕੋਈ ਮਰੇ, ਪਰ ਅਸੀਂ ਇੱਕ ਸਰਪੰਚ ਜਿਹੜਾ ਕਿ ਟੀਵੀ ਦੇ ਉੱਤੇ ਦਿਸਦਾ, ਉਹ ਖਿਡਾਰੀ ਆ, ਉਹਦਾ ਸਤਿਕਾਰ ਕਰਦੇ ਆ, ਪਰ ਉਹਦਾ ਭਾਈ ਦੋ ਸਰਪੰਚਾਂ ਦੀਆਂ, ਤਿੰਨ ਸਰਪੰਚਾਂ ਦੀਆਂ ਹੋਰ ਵੀ ਖਬਰਾਂ ਆਉਂਦੀਆਂ। ਇੱਥੇ ਇੱਕ ਸਰਪੰਚ ਸੱਚੀ ਮੁੱਚੀ ਵਾਲਾ ਉਹ ਖੁਦਕੁਸ਼ੀ ਵੀ ਕਰ ਜਾਂਦਾ, ਇੱਕ ਸਰਪੰਚ ਆਪਦੇ ਪਿੰਡ ਦੇ ਵਿੱਚ ਵਿਕਦੇ ਹੋਏ ਨਸ਼ਿਆਂ ਦੀ ਗੱਲ ਵੀ ਕਰਦਾ, ਇੱਕ ਸਰਪੰਚ ਕ੍ਰਿਕਟ ਦੇ ਵਿੱਚ ਜਲਵਾ ਵੀ ਪੇਸ਼ ਕਰਦਾ। ਤੇ ਭਾਈ ਇਹ ਜਲਵੇ, ਇਹ ਅਫਸੋਸ ਦੀਆਂ ਖਬਰਾਂ, ਇਹ ਸਰਪੰਚਾਂ ਤੇ ਮੈਂਬਰ ਪੰਚਾਇਤਾਂ ਦੀਆਂ ਖਬਰਾਂ, ਇਹ ਇਵੇਂ ਆਉਂਦੀਆਂ ਰਹਿੰਦੀਆਂ। ਪਰ ਹਾਂ, ਖਿਡਾਰੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਖੇਡ ਪ੍ਰੇਮੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਵੇਂ ਕਿ ਪੰਜਾਬ ਦੇ ਕ੍ਰਿਕਟ ਟੀਮ ਦੇ ਸਰਪੰਚ ਨੇ, ਯਾਨੀ ਕਿ ਪੰਜਾਬ ਕਿੰਗਜ਼ 11 ਵਾਲੇ ਨੇ ਪਿਛਲੇ ਮੈਚਾਂ ਦੇ ਵਿੱਚ ਕਮਾਲ ਕੀਤੀ, ਐਤਕੀ ਕਮਾਲ ਨਹੀਂ ਹੋ ਸਕੀ ਫਾਈਨਲ ਮੁਕਾਬਲੇ ਦੇ ਵਿੱਚ। ਉਵੇਂ ਹੀ ਬਹੁਤ ਸਾਰੇ ਹੋਰ ਸੱਚੀ ਮੁੱਚੀ ਵਾਲੇ ਸਰਪੰਚ, ਕਈ ਚਾਹੁੰਦੇ ਜੀ ਕਿ ਅਸੀਂ ਕਮਾਲ ਕਰੀਏ, ਪਰ ਉਹਨਾਂ ਦੇ ਰਾਹ ਦੇ ਵਿੱਚ 100 ਤਰ੍ਹਾਂ ਦੇ ਅੜਿੱਕੇ ਆ, ਉਹਨਾਂ ਦੇ ਵੀ ਅੜਿੱਕੇ ਦੂਰ ਹੋਣ। ਸਾਡੇ ਪਿੰਡਾਂ ਦੇ ਸਰਪੰਚ ਜਿਹੜੇ ਕਿ ਚੰਗੀ ਸੋਚ ਵਾਲੇ ਜ਼ਿੰਦਾਬਾਦ ਰਹਿਣ, ਇਸ ਗੱਲ ਦੀ ਕਾਮਨਾ ਕਰਦੇ ਆ। ਪਰ ਪ੍ਰੀਤੀ ਜ਼ਿੰਟਾ ਐਤਕੀ ਪੰਜਾਬੀਆਂ ਦੇ ਮਨਾਂ ਦੇ ਵਿੱਚ ਥਾਂ ਮੱਲਣ ਦੇ ਵਿੱਚ ਕਾਮਯਾਬ ਹੋਈ ਆ। ਇਉਂ ਲੱਗਦਾ ਵੀ ਸੱਚੀ ਮੁੱਚੀ ਉਹ ਪੰਜਾਬਣ ਕੁੜੀ ਆ, ਇਉਂ ਲੱਗਦਾ ਵੀ ਭਾਈ ਉਹ ਪੰਜਾਬ ਦੇ ਕਿਸੇ ਪਿੰਡ ਦੀ ਵਸਨੀਕ ਆ, ਇਉਂ ਲੱਗਦਾ ਕਿ ਭਾਈ ਉਹਨੇ ਪੰਜਾਬੀਆਂ ਦੇ ਦਿਲਾਂ ਵਿੱਚ ਥਾਂ ਬਹੁਤ ਮੱਲ ਲਈ ਆ, ਇਉਂ ਲੱਗਦਾ ਵੀ ਜਿਵੇਂ ਉਹਨੇ ਹੁਣ ਪੰਜਾਬੀ ਫਿਲਮ ਦੇ ਵਿੱਚ ਆ ਜਾਣਾ, ਇਉਂ ਲੱਗਦਾ ਵੀ ਭਾਈ ਇਹ ਮੁਕਾਬਲਾ ਉਹ ਜਿੱਤ ਜਾਂਦੀ, ਇਹ ਜਿੱਤੀ ਕਿਉਂ ਨਹੀਂ, ਉਹ ਜਿੱਤ ਸਕਦੇ ਸੀ, ਇੱਕ ਜੇਕਰ ਹੋਰ ਗੇਂਦ ਹੁੰਦੀ, ਦੋ ਜੇਕਰ ਗੇਂਦਾਂ ਹੋਰ ਹੁੰਦੀਆਂ ਤਾਂ ਗੱਲ ਹੋਰ ਹੁੰਦੀ। ਮਤਲਬ ਇਹ ਇੱਕ ਜਜ਼ਬਾਤ ਆ, ਇਹ ਜਜ਼ਬਾਤ ਕਾਬੂ ਦੇ ਵਿੱਚ ਵੀ ਰਹਿਣੇ ਚਾਹੀਦੇ ਆ, ਜਜ਼ਬਾਤ ਉੱਭਰਨੇ ਵੀ ਚਾਹੀਦੇ ਆ, ਪਰ ਲੜਨਾ ਨਹੀਂ ਚਾਹੀਦਾ। ਤੇ ਖਿਡਾਰੀਆਂ ਦੀ ਖੇਡ ਭਾਵਨਾ ਦੇਖਣੀ ਚਾਹੀਦੀ ਆ, ਉਹਨਾਂ ਦੀ ਬੋਲੀ ਲੱਗਦੀ ਆ। ਆਪਾਂ ਵੀ ਇੰਨੇ ਕਾਬਲ ਹੋਈਏ ਕਿ ਸਾਨੂੰ ਕੋਈ ਬੋਲੀ ਲਾ ਕੇ ਲੈ ਕੇ ਜਾਵੇ, ਸਾਡੀਆਂ ਫਸਲਾਂ ਦੀ ਵਾਜਬ ਬੋਲੀ ਲੱਗੇ, ਇਦਾਂ ਦਾ ਕੁਝ ਵੀ ਹੋਣਾ ਚਾਹੀਦਾ।